ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇਤਿਹਾਸ ਦੀ ਇੱਕ sakhi ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਹ sakhi ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਆ। ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਕਹਿੰਦੇ ਛੇਵੇਂ ਪਾਤਸ਼ਾਹ ਨੇ ਜਦ ਆਪਣੀ ਬੇਟੀ ਵੀਰੋ ਦਾ ਵਿਆਹ ਕੀਤਾ ਤਾਂ ਵਿਆਹ ਦੀਆਂ ਸਾਰੀਆਂ ਰਸਮਾਂ ਤੋਂ ਬਾਅਦ ਜਦੋਂ ਡੋਲੀ ਤੁਰਨ ਲੱਗੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਬੇਟੀ ਵੀਰੋ ਦੀ ਡੋਲੀ ਵਿਦਾ ਕਰਨ ਤੋਂ ਪਹਿਲਾਂ ਬੀਬੀ ਵੀਰੋ ਜੀ ਨੂੰ ਕੁਝ ਗੱਲਾਂ ਸਮਝਾਈਆਂ ਸਨ। ਉਹਨਾਂ ਗੱਲਾਂ ਦੇ ਵਿੱਚੋਂ ਆ ਕੁਝ ਤਿੰਨ ਚਾਰ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਸਤਿਗੁਰ ਸੱਚੇ ਪਾਤਸ਼ਾਹ ਨੇ ਬੀਬੀ ਵੀਰੋ ਜੀ ਨੂੰ ਸਮਝਾਈ ਕਿ ਦੇਖ ਪੁੱਤਰੀ, ਅੱਜ ਤੋਂ ਤੇਰਾ ਵਿਆਹ ਹੋ ਗਿਆ ਹੈ, ਤੂੰ ਸਹੁਰੇ ਘਰ ਦੇ ਵਿੱਚ ਚਲੀ ਜਾਣਾ ਹੈ, ਤਾਂ ਸਹੁਰੇ ਘਰ ਦੇ ਲਈ ਤੇਰੀਆਂ ਕੁਝ ਜ਼ਿੰਮੇਵਾਰੀਆਂ ਨੇ, ਤੇਰੇ ਕੁਝ ਫਰਜ਼ ਨੇ। ਸਭ ਤੋਂ ਪਹਿਲੀ ਜ਼ਿੰਮੇਵਾਰੀ ਕਿ ਤੂੰ ਰੋਜ਼ ਸਵੇਰੇ ਜਲਦੀ ਉੱਠਣਾ ਹੈ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ, ਘਰ ਦੇ ਜੀਆਂ ਦੇ ਉੱਠਣ ਤੋਂ ਪਹਿਲਾਂ ਉੱਠ ਜਾਣਾ, ਫਿਰ ਇਸ਼ਨਾਨ ਕਰਨਾ, ਇਸ਼ਨਾਨ ਕਰਨ ਤੋਂ ਬਾਅਦ ਗੁਰਬਾਣੀ ਦਾ ਪਾਠ ਕਰਨਾ, ਭਾਵ ਕਿ ਤੇਰਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋਵੇ। ਫਿਰ ਉਸ ਤੋਂ ਬਾਅਦ ਤੂੰ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਜੋ ਵੀ ਘਰ ਦੇ ਕੰਮਕਾਰ ਕਰਨੇ ਆ, ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਸਾਰੇ ਹੀ ਘਰ ਦੇ ਕੰਮਕਾਰ, ਸਾਰੀਆਂ ਜ਼ਿੰਮੇਵਾਰੀਆਂ ਚਾਅ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣੀਆਂ ਨੇ ਅਤੇ ਸੱਸ ਸਹੁਰਾ ਸਾਹਿਬ ਭੁੱਲ ਕੇ ਵੀ ਕਦੀ ਉਹਨਾਂ ਦੀ ਤੂੰ ਨਿੰਦਿਆ ਚੁਗਲੀ ਨਹੀਂ ਕਰਨੀ। ਜੇਕਰ ਕੋਈ ਆ ਕੇ ਨਿੰਦਿਆ ਚੁਗਲੀ ਕਰੇ ਤਾਂ ਤੂੰ ਉੱਥੋਂ ਪਾਸੇ ਚਲੇ ਜਾਣਾ ਹੈ, ਭਾਵ ਕਿ ਆਪਣੇ ਸੱਸ ਸਹੁਰਾ ਸਾਹਿਬ ਦੀ ਨਿੰਦਿਆ ਚੁਗਲੀ ਸੁਣਨੀ ਵੀ ਨਹੀਂ ਆ। ਤੇ ਕਹਿੰਦੇ ਇਹ ਸਿੱਖਿਆ ਦੇ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੀਬੀ ਵੀਰੋ ਜੀ ਨੂੰ ਤੋਰਿਆ ਸੀ ਅਤੇ ਨਾਲ ਹੀ ਬਚਨ ਕੀਤੇ ਕਿ ਬੇਟੀ, ਜੇਕਰ ਤੂੰ ਇਹ ਬਚਨ ਕਮਾਵੇਂਗੀ, ਇਹ ਨੇਮ ਨਿਭਾਵੇਂਗੀ ਤਾਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਤੇਰੀ ਝੋਲੀ ਦੇ ਵਿੱਚ ਪੈਣਗੀਆਂ, ਸਾਰੇ ਸੁੱਖ ਤੇਰੀ ਝੋਲੀ ਦੇ ਵਿੱਚ ਪੈਣਗੇ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਕਹੇ ਬਚਨ ਅਟਲ ਅਤੇ ਬੀਬੀ ਵੀਰੋ ਜੀ ਨੇ ਵੀ ਗੁਰੂ ਪਿਤਾ ਦੇ ਕਹੇ ਹੋਏ ਬਚਨ ਕਮਾਏ ਅਤੇ ਸਭ ਸੁੱਖ, ਸਭ ਖੁਸ਼ੀਆਂ ਸਤਿਗੁਰ ਸੱਚੇ ਪਾਤਸ਼ਾਹ ਨੇ ਬੀਬੀ ਵੀਰੋ ਜੀ ਦੀ ਝੋਲੀ ਦੇ ਵਿੱਚ ਪਾਈਆਂ। ਤਾਂ ਇਹ ਸਿੱਖਿਆਵਾਂ ਸਿਰਫ ਬੀਬੀ ਵੀਰੋ ਜੀ ਦੇ ਲਈ ਨਹੀਂ, ਆਪਣੇ ਲਈ ਵੀ ਆ, ਕਿਉਂਕਿ ਅਸੀਂ ਵੀ ਉਸੇ ਹੀ ਪਰਮ ਪਿਤਾ ਪਰਮਾਤਮਾ ਦੇ ਬੱਚੇ ਆ। ਸਾਡੇ ਲਈ ਵੀ ਇਹ ਸਿੱਖਿਆਵਾਂ ਦੇ ਉੱਤੇ ਚੱਲਣਾ ਜ਼ਰੂਰੀ ਆ। ਹੁਣ ਭੈਣਾਂ ਨੇ, ਹਰ ਇੱਕ ਘਰ ਦੇ ਵਿੱਚ ਭੈਣਾਂ ਬੀਬੀਆਂ ਨੂੰ ਸਵੇਰੇ ਸਭ ਤੋਂ ਪਹਿਲਾਂ ਉੱਠਣਾ ਪੈਂਦਾ ਹੈ। ਉਹ ਭਾਵੇਂ ਲੇਟ ਉੱਠਦੀਆਂ ਨੇ, ਭਾਵੇਂ ਸਵੇਰੇ ਜਲਦੀ ਉੱਠਦੀਆਂ ਨੇ, ਪਰ ਉਹਨਾਂ ਨੂੰ ਬਾਕੀ ਪਰਿਵਾਰ ਦੇ ਨਾਲੋਂ ਪਹਿਲਾਂ ਉੱਠਣਾ ਪੈਂਦਾ ਹੈ। ਤਾਂ ਕਿੰਨਾ ਚੰਗਾ ਹੋਵੇਗਾ ਜੇਕਰ ਭੈਣਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਪੈਣ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲੀ ਬੀਬੀ ਦੇ ਹੱਥਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਇੰਨੀਆਂ ਬਰਕਤਾਂ ਪਾਉਂਦੇ ਵੀ ਉਹ ਜਿਸ ਚੀਜ਼ ਨੂੰ ਵੀ ਹੱਥ ਪਾਉਂਦੀ ਆ ਨਾ, ਉਹ ਚੀਜ਼ ਕਦੇ ਘਟਦੀ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਇੰਨੀ ਬਰਕਤ ਰੱਖਦੇ ਆ। ਅੰਮ੍ਰਿਤ ਵੇਲੇ ਉੱਠਣ ਵਾਲਾ ਮਨੁੱਖ ਤਨ ਮਨ ਧਨ ਪੱਖੋਂ ਹਮੇਸ਼ਾ ਹੀ ਕਾਮਯਾਬ ਰਹਿੰਦਾ ਹੈ, ਅਮੀਰ ਰਹਿੰਦਾ ਹੈ। ਤਾਂ ਇੱਥੇ ਯਾਦ ਰੱਖਣਾ ਕਿ ਅੰਮ੍ਰਿਤ ਵੇਲੇ ਉੱਠਣਾ ਵੀ ਆ ਅਤੇ ਅੰਮ੍ਰਿਤ ਵੇਲੇ ਉੱਠਣ ਦਾ ਸਾਡੇ ਮਨ ਵਿੱਚ ਚਾਅ ਵੀ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਵੀ ਅੰਮ੍ਰਿਤ ਵੇਲੇ ਉੱਠ ਵੀ ਰਹੇ ਆ ਤੇ ਮਨ ਦੇ ਵਿੱਚ ਉਦਾਸੀ ਵੀ ਆ। ਇਹ ਨਾ ਹੋਵੇ ਕਿ ਵੀ ਉੱਠੇ ਵੀ ਫਿਰਦੇ ਆ, ਪਾਠ ਵੀ ਕਰ ਲਿਆ, ਪਰ ਮਨ ਵਿੱਚ ਕਿਤੇ ਨਾ ਕਿਤੇ ਇਹ ਗੱਲ ਚੱਲਦੀ ਰਹਿੰਦੀ ਆ ਵੀ ਮੈਂ ਤਾਂ ਅਜੇ ਹੋਰ ਸੌਣਾ ਸੀ, ਸਾਰੇ ਸੁੱਤੇ ਪਏ ਆ, ਮੈਂ ਵੀ ਸੌਂ ਲੈਂਦੀ, ਮੇਰੀ ਵੀ ਨੀਂਦ ਪੂਰੀ ਹੋ ਜਾਂਦੀ। ਤਾਂ ਫਿਰ ਉੱਠੇ ਨਾ ਉੱਠੇ ਇੱਕ ਬਰਾਬਰ ਹੀ ਆ। ਅੰਮ੍ਰਿਤ ਵੇਲੇ ਉੱਠਣਾ ਵੀ ਆ ਤੇ ਅੰਮ੍ਰਿਤ ਵੇਲੇ ਦਾ ਚਾਅ ਵੀ ਮਨ ਵਿੱਚ ਹੋਣਾ ਚਾਹੀਦਾ ਹੈ। ਇੱਥੇ ਮਹਾਂਪੁਰਖ ਜੀ ਕਹਿੰਦੇ, ਜੋ ਵੀ ਔਰਤ, ਜੋ ਵੀ ਬੀਬੀ ਭੈਣ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੀ ਆ, ਉੱਠ ਕੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰੇ, ਗੁਰਬਾਣੀ ਦਾ ਪਾਠ ਕਰਕੇ ਫਿਰ ਆਪਣੇ ਘਰ ਦੇ ਕੰਮਾਂ ਕਾਰਾਂ ਨੂੰ ਹੱਥ ਪਾਵੇ ਅਤੇ ਘਰ ਦੇ ਕੰਮਕਾਰ ਕਰਦਿਆਂ ਵੀ ਗੁਰਬਾਣੀ ਦਾ ਪਾਠ ਕਰੇ, ਸ਼ਬਦ ਜਾਪ ਕਰੇ। ਖਾਸ ਕਰਕੇ ਜਦੋਂ ਆਪਣੀ ਰਸੋਈ ਦੇ ਵਿੱਚ ਕਦਮ ਰੱਖਣਾ, ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਤਿਆਰ ਕਰਨਾ, ਉਹ ਭੋਜਨ ਪ੍ਰਸ਼ਾਦਾ ਤਿਆਰ ਕਰਦਿਆਂ ਹੋਇਆਂ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਗੁਰਬਾਣੀ ਦਾ ਪਾਠ, ਸ਼ਬਦ ਜਾਪ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਪਕਾਉਣਾ ਅਤੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ, ਇਸ ਘਰ ਦੇ ਧਨ ਅੰਨ ਭੰਡਾਰ ਹਮੇਸ਼ਾ ਭਰੇ ਰਹਿਣ, ਘਰ ਦੇ ਜੀ ਖਾਣ ਵਾਲੇ ਪਕਾਉਣ ਵਾਲੇ ਤੰਦਰੁਸਤ ਰਹਿਣ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ। ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ ਭੋਜਨ ਬਣਾ ਲਓ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਕਰਦਿਆਂ ਭੋਜਨ ਬਣਾ ਲਓ। ਮਹਾਂਪੁਰਖ ਜੀ ਇੱਥੇ ਕਹਿੰਦੇ, ਜੇ ਭੈਣਾਂ ਚਾਹਣ ਤਾਂ ਆਪਣੇ ਭੋਜਨ ਪ੍ਰਸ਼ਾਦੇ ਦੇ ਰਾਹੀਂ ਹੀ ਘਰ ਦੇ ਜੀਆਂ ਦਾ ਮਨ ਬਦਲ ਸਕਦੀਆਂ ਨੇ। ਭਾਵ ਕਿ ਜੇ ਕਿਸੇ ਦੇ ਮਨ ਦੇ ਵਿੱਚ ਬਹੁਤ ਗੁੱਸਾ ਰਹਿੰਦਾ ਏ, ਕਾਹਲਾਪਣ ਆ, ਚਿੜਚਿੜਾਪਨ ਆ, ਤਾਂ ਉਹ ਆਪਾਂ ਗੁਰੂ ਦੇ ਗਿਆਨ ਦੇ ਨਾਲ ਉਹਦਾ ਮਨ ਸ਼ਾਂਤ ਕਰ ਸਕਦੇ ਹਾਂ। ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਕਰਦੇ ਭੋਜਨ ਪ੍ਰਸ਼ਾਦਾ ਤਿਆਰ ਕਰਾਂਗੇ ਤਾਂ ਸਾਡਾ ਉਹ ਭੋਜਨ ਪ੍ਰਸ਼ਾਦਾ ਹੀ ਅੰਮ੍ਰਿਤ ਰੂਪੀ ਬਣ ਜਾਵੇਗਾ। ਫਿਰ ਜੋ ਜੀ ਖਾਵੇਗਾ ਉਹਦੇ ਮਨ ਨੂੰ ਸ਼ਾਂਤੀ ਸਕੂਨ ਮਿਲੇਗਾ। ਤਾਂ ਫਿਰ ਰੋਜ਼ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ ਜਾਂ ਫਿਰ ਸੁਣਦਿਆਂ ਸੁਣਦਿਆਂ ਭੋਜਨ ਬਣਾਉਣਾ। ਫਿਰ ਜਦੋਂ ਵੀ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ, ਆਪਣੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਪੂਰੇ ਪਰਿਵਾਰ ਦੇ ਲਈ ਅੰਮ੍ਰਿਤ ਵੇਲੇ ਦੀ ਦਾਤ ਮੰਗਣੀ। ਅਤੇ ਜਦੋਂ ਵੀ ਭੈਣਾਂ ਬੀਬੀਆਂ ਪਾਠ ਕਰਕੇ ਉੱਠਦੀਆਂ ਨੇ ਤਾਂ ਮਹਾਂਪੁਰਖ ਜੀ ਕਹਿੰਦੇ, ਇੱਕ ਵਾਰ ਆਪਣੇ ਬੱਚਿਆਂ ਦੇ ਸਿਰ ਦੇ ਉੱਤੇ ਹੱਥ ਜ਼ਰੂਰ ਫੇਰਨਾ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਵੀ ਗੁਰੂ ਘਰ ਨਾਲ ਲੈ ਕੇ ਜਾਓ, ਸਵੇਰੇ ਜਲਦੀ ਉੱਠਣ ਦੀ ਆਦਤ ਪਾਓ, ਗੁਰਬਾਣੀ ਦਾ ਪਾਠ ਕਰਨ ਦੇ ਲਈ ਉਹਨਾਂ ਨੂੰ ਬਿਠਾਓ, ਤਾਂ ਦੇਖਣਾ ਘਰ ਦੀ ਸੁੱਖ ਸ਼ਾਂਤੀ ਬਰਕਤ ਆਪੇ ਹੀ ਵੱਧਦੀ ਜਾਵੇਗੀ। ਅਤੇ ਸਾਰੇ ਹੀ ਘਰ ਦੇ ਜੀਆਂ ਦੇ ਲਈ ਜ਼ਰੂਰੀ ਹੈ ਕਿ ਰੋਜ਼ ਸਵੇਰੇ ਜਲਦੀ ਉੱਠ ਕੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਫਿਰ ਸ਼ੁਕਰਾਨਾ ਕਰਨ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਪਾਠ ਕਰਨ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ। ਜੇਕਰ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ ਤਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਜਿੰਨਾ ਕਰ ਸਕਦੇ ਆ ਗੁਰਮੰਤਰ ਜਾਪ ਕਰੋ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਨੇ। ਇਹ ਨਿਯਮ ਸਾਡੇ ਪੱਕੇ ਹੋਣੇ ਚਾਹੀਦੇ ਆ। ਘਰ ਦਾ ਕੋਈ ਇੱਕ ਜੀ ਹੀ ਇਹ ਨਿਯਮ ਨੇਮ ਦੇ ਨਾਲ ਨਿਭਾ ਲੇ ਨਾ, ਪੂਰੇ ਪਰਿਵਾਰ ਦੇ ਸੁਭਾਅ ਵਿੱਚ, ਪੂਰੇ ਪਰਿਵਾਰ ਦੀ ਸੋਚ ਵਿਚਾਰ ਦੇ ਵਿੱਚ ਬਦਲਾਅ ਆ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਉਸ ਪਰਿਵਾਰ ਦੇ ਉੱਤੇ ਹੋ ਜਾਂਦੀ ਹੈ। ਤੇ ਫਿਰ ਆਓ ਆਪਾਂ ਵੀ ਆਪਣੇ ਘਰ ਦੇ ਵਿੱਚ ਇਹ ਸ਼ੁਰੂਆਤ ਕਰੀਏ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰੀਏ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੀਏ।
ਹਰ ਰੋਜ਼ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰੇ ਜਾਓ, ਕਿਉਂਕਿ ਜਿਸ ਮਾਂ ਦਾ ਬੱਚਾ ਬਚਪਨ ਤੋਂ ਹੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਗਿਆ, ਉਸ ਮਾਂ ਨੂੰ ਆਪਣੇ ਬੱਚੇ ਦੀ ਫਿਰ ਫਿਕਰ ਚਿੰਤਾ ਕਰਨ ਦੀ ਲੋੜ ਨਹੀਂ। ਉਹਦੀ ਫਿਕਰ ਚਿੰਤਾ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹੋ ਜਾਂਦੀ ਆ। ਜਿਹੜਾ ਬੱਚਾ ਹਰ ਰੋਜ਼ ਪਾਠ ਕਰੇਗਾ, ਗੁਰੂ ਦਾ ਗਿਆਨ ਹਾਸਲ ਕਰੇਗਾ, ਉਹ ਕਦੇ ਵੀ ਮਾੜੇ ਰਾਹ ਤੇ ਨਹੀਂ ਜਾ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਉਹਦੀ ਹਰ ਥਾਂ ਤੇ ਰੱਖਿਆ ਕਰਦੇ ਆ, ਹਰ ਥਾਂ ਤੇ ਸਹਾਈ ਹੁੰਦੇ ਆ। ਸੋ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਗੁਰੂ ਦੇ ਲੜ, ਗੁਰਬਾਣੀ ਦੇ ਲੜ ਲਾਓ। ਤੇ ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਹੀ ਸਿੱਖਦੇ ਆ। ਜੇਕਰ ਆਪਾਂ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰ ਲਈਏ, ਆਪਣੇ ਜੀਵਨ ਦੇ ਕੁਝ ਚੰਗੇ ਨਿਯਮ ਬਣਾ ਲਈਏ, ਤਾਂ ਸਾਡੇ ਬੱਚਿਆਂ ਨੂੰ ਕਹਿ ਕੇ ਸਮਝਾਉਣਾ ਨਹੀਂ ਪਵੇਗਾ, ਬੱਚੇ ਸਾਨੂੰ ਦੇਖ ਦੇਖ ਕੇ ਆਪਣੇ ਆਪ ਹੀ ਸਿੱਖ ਜਾਣਗੇ। ਸੋ ਮਾਤਾ ਪਿਤਾ ਹਰ ਰੋਜ਼ ਗੁਰੂ ਘਰੇ ਜਾਓ, ਜਾ ਕੇ ਕਥਾ ਕੀਰਤਨ ਸੁਣੋ, ਘਰ ਦੇ ਵਿੱਚ ਅੰਮ੍ਰਿਤ ਵੇਲੇ ਉੱਠੋ, ਗੁਰਬਾਣੀ ਦਾ ਪਾਠ ਕਰੋ, ਤਾਂ ਤੁਹਾਡੇ ਬੱਚੇ ਨੂੰ ਪਤਾ ਲੱਗ ਜਾਵੇਗਾ ਵੀ ਇਹ ਕੰਮ ਕਰਨਾ ਬਹੁਤ ਜ਼ਰੂਰੀ ਹੈ। ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਹਮੇਸ਼ਾ ਹੀ ਮਿਹਰਾਂ ਕਰਦੇ ਨੇ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।